ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਣਾ ਇੱਕ ਹੋਰ ਨਵਾਂ ਵਲੌਗ। ਤੇ ਇਹ ਜੀ ਪਹਿਲੇ ਵਲੌਗਾਂ 'ਚ ਮੈਂ ਆਪਣੇ ਦੱਸਿਆ ਆਪਣੀ ਉਦਾਸੀਆਂ ਦੀ, ਬਾਬਾ ਸ਼੍ਰੀ ਚੰਦ ਜੀ ਦੀ ਜਗ੍ਹਾ ਆਪਣੇ। ਅਸੀਂ ਬੇਦੀ ਉਦਾਸੀ ਸੰਪਰਦਾ ਨੂੰ ਬਿਲੋਂਗ ਕਰਦੇ ਹਾਂ ਜੀ, ਬੇਦੀਆਂ ਚੋਂ ਹਾਂ ਅਸੀਂ। ਤੇ ਇੱਥੇ ਜੀ ਮਹਾਰਾਜ ਸਥਾਪਿਤ ਹੁੰਦਾ ਸੀ ਪਹਿਲਾਂ, ਹੁਣ ਤਾਂ ਮਾਤਰਾ ਸਾਹਿਬ ਅਤੇ ਸੁਖਮਨੀ ਸਾਹਿਬ ਦਾ ਹੀ ਪਾਠ ਆ। ਮਹਾਰਾਜ ਉਹ ਰਿਲੀਜੀਅਸ ਮੈਟਰ ਕਰਕੇ ਕਿਤੇ ਲੰਬੀ ਚੌੜੀ ਗੱਲ ਆ, ਫਿਰ ਤੁਹਾਨੂੰ ਸੁਣਾਵਾਂਗੇ। ਤੇ ਮਹਾਰਾਜ ਇੱਥੋਂ ਕਮੇਟੀ ਵਾਲੇ ਲੈ ਗਏ ਸੀਗੇ, ਤੇ ਪਰ ਫਿਰ ਵੀ ਅਸੀਂ ਅੱਜ ਤੱਕ ਇੱਥੇ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਤੇ ਅਸੀਂ ਸਾਰੇ ਜਾਣੇ ਤਕਰੀਬਨ ਘਰ ਦੇ ਤਕਰੀਬਨ ਸਾਰੇ ਮੈਂਬਰ ਇੱਥੇ ਮੱਥਾ ਟੇਕਦੇ ਆ, ਚਾਹੇ ਕੋਈ ਵੀ ਹੋਵੇ ਪਰਿਵਾਰ ਚੋਂ, ਸਾਰੇ ਜਾਣੇ ਇੱਥੇ ਮੱਥਾ ਟੇਕਦੇ ਆ। ਤੇ ਇੱਥੇ ਅੱਜ ਜੀ ਆਪਾਂ ਬਾਬਾ ਜੀ ਦੇ ਪ੍ਰਸ਼ਾਦ ਚੜਾਇਆ ਸੀ, ਮੱਥਾ ਟੇਕਿਆ ਸੀ ਵੀ ਮਨਵੀਰ ਦੇ ਡੈਡੀ ਠੀਕ ਠਾਕ ਉੱਧਰ ਬਾਹਰ ਪਹੁੰਚ ਗਏ ਆ। ਅਸੀਂ ਜਦੋਂ ਜਾਂਦੇ ਉਦੋਂ ਵੀ ਬਾਬਾ ਜੀ ਦੇ ਅਰਦਾਸ ਕਰਕੇ ਮੱਥਾ ਟੇਕਾ ਟੇਕੀ ਦਾ, ਪ੍ਰਸ਼ਾਦ ਚੜਾਈ ਦਾ, ਤੇ ਜਦੋਂ ਪਹੁੰਚ ਜਾਂਦੇ ਉੱਧਰ ਤੇ ਉਦੋਂ ਵੀ ਬਾਬਾ ਜੀ ਦੇ ਅਰਦਾਸ ਕਰਕੇ ਪ੍ਰਸ਼ਾਦ ਚੜਾ ਕੇ ਤੇ ਆਪਾਂ ਮੱਥਾ ਟੇਕੀ ਦਾ। ਮਤਲਬ ਕਿ ਚਾਹੇ ਸੁੱਖ ਦਾ ਕੰਮ ਹੋਵੇ ਚਾਹੇ ਦੁੱਖ ਦਾ ਹੋਵੇ, ਵੀ ਅਸੀਂ ਸਭ ਤੋਂ ਪਹਿਲਾਂ ਬਾਬਾ ਜੀ ਦੇ ਜਾ ਕੇ ਅਰਦਾਸ ਕਰੀਦੀ ਆ ਤੰਦਰੁਸਤੀ ਦੀ ਤੇ ਸਾਰਿਆਂ ਦੀ, ਉਹਨੂੰ ਕੀ ਕਹੀਦਾ, ਸੁੱਖ ਸ਼ਾਂਤੀ ਦੀ। ਤੇ ਇਹ ਆ ਜੀ ਬਾਹਰ ਜਗ੍ਹਾ ਸਾਡੇ ਬਾਬਾ ਜੀਵਨ ਦਾਸ ਜੀ ਦੀ। ਇਹ ਬਾਬਾ ਸ਼੍ਰੀ ਚੰਦ ਜੀ ਦੇ ਗਾਂਹ ਭਗਤ ਹੋਏ ਸੀਗੇ, ਬਰਖਤ ਸਾਧੂ ਸੰਤ ਸੀਗੇ। ਇਹ ਕੋਈ ਦੁਨਿਆਵੀ ਲੋਕਾਂ ਦੀਆਂ ਮੜੀਆਂ ਨਹੀਂ ਗੀਆਂ ਜੀ, ਇਹ ਬਹੁਤ ਹੀ ਮਤਲਬ ਕਿ ਪਤਾ ਨਹੀਂ ਕਿੰਨੇ ਟਾਈਮ ਦੇ ਸਾਧੂ ਸੰਤ ਸੀਗੇ, ਜਿੰਨੀਆਂ ਇਹ ਪੁਰਾਣੀਆਂ ਉਹਨਾਂ ਦੀਆਂ ਸਮਾਧਾਂ ਜਿਹੜੀਆਂ ਬਣੀਆਂ ਹੋਈਆਂ। ਤੇ ਇੱਥੇ ਵੀ ਅਸੀਂ ਅਰਦਾਸ ਕਰਾਂਗੇ, ਵੱਡੇ ਵਡੇਰੇ ਆ ਜੀ ਸਾਡੇ, ਤੇ ਇਹਨਾਂ ਦਾ ਵੀ ਆਪਾਂ ਧੰਨਵਾਦ ਕਰਾਂਗੇ। ਤੇ ਦੇਖੋ ਜੀ ਅੱਗੇ ਵਲੌਗ। ਚਾਰ ਵੱਜ ਗਏ ਤੇ ਅਸੀਂ ਆਏ ਆ ਸ਼ਾਮ ਨੂੰ ਖੂਹ ਤੇ, ਤੇ ਦੇਖਿਓ ਮੋਟਰ ਚੱਲਦੀ, ਬਹੁਤ ਵਧੀਆ ਲੱਗਦਾ ਇਦਾਂ ਜਦੋਂ ਮੋਟਰ ਮੋਟਰ ਚੱਲਦੀ ਹੋਵੇ ਨਾ ਖੇਤਾਂ ਵਾਲੀ। ਤੇ ਬਾਬਾ ਪੋਤਾ ਕਿੰਨੀ ਵਧੀਆ ਇਹਦੀ ਉਹ ਆਉਂਦਾ ਹੀ ਆ ਆਵਾਜ਼ ਪਾਣੀ ਦੀ। ਤੇ ਦੇਖਦੇ ਆ ਬਾਬਾ ਪੋਤਾ ਵੱਟਾਂ ਕੱਟ ਕੱਢਦੇ ਆ। ਪੁਰਾਣੇ ਜ਼ਮਾਨੇ ਵਾਲਾ ਜਿਹੜਾ ਹੁੰਦਾ ਸੀ ਨਾ ਉਹ ਜਿੰਦਾ, ਜਿੰਦੇ ਨਾਲ ਵੱਟਾਂ ਪਾਉਂਦੇ ਆ। ਮਨੀ ਨੇ ਇੱਕ ਵੱਟ ਐਨ ਵਿੰਗੀ ਪਾਤੀ ਹੈ, ਉਹ ਚੁਗਣਾ ਹੀ ਆ ਉਹਨਾਂ ਨੇ ਤਾਂ। ਹੈ ਹੈ ਕਬੂਤਰ ਹੈ ਹੀ ਬਹੁਤ ਆ। ਅੱਛਾ, ਛਿੱਟਾ ਜਿਹੜਾ ਉਹ ਦੇ ਦਿੱਤਾ ਮਨੀ ਬਾਜਰੇ ਦਾ, ਬਾਜਰਾ ਮੱਕਾ। ਹਾਂ।
ਆ ਕਿੰਨੀ ਐ ਨੂੰ ਸਿੱਟਿਆ ਹੋਇਆ ਨਾ ਇਹਨਾਂ ਨੇ ਸੀਮੈਂਟ ਸੂਮੈਂਟ ਸਕੂਲ ਵਾਲਿਆਂ ਨੇ। ਆ ਵੀ ਢੋਣੀ ਆ? ਅੱਛਾ। ਬਾਅਦ ਚ ਇੱਧਰਲੇ ਪਾਸਿਓਂ ਪਾਉਣੀ ਦੁਬਾਰਾ ਮਨੀ? ਮਨੀ ਦਾ ਬਾਬਾ ਤੇ ਮਨੀ ਦੋਨੇ ਜਾਣੇ ਪਾਉਂਦੇ ਆ ਵੱਟਾਂ। ਬਾਬਾ ਥੱਕ ਗਿਆ, ਸਾਹ ਚੜ੍ਹ ਗਿਆ, ਪਰ ਬਾਬੇ ਨੂੰ ਯਕੀਨ ਨਹੀਂ ਪੋਤੇ ਤੇ ਵੀ ਇਹ ਸਿੱਧੀ ਵੱਟ ਪਾ ਲੈਣਗੇ। ਤਾਂ ਕਰਕੇ ਬਾਪੂ ਸਾਡਾ ਆਪ ਹੀ ਲੱਗਾ ਹੋਇਆ ਮਨਵੀਰ ਨਾਲ। ਹੁਣ ਚੈੱਕ ਕਰਦੇ ਆ ਕਿ ਵੱਟ ਸਿੱਧੀ ਹੈ। ਹੁਣ ਦੂਜੇ ਪਾਸਿਓਂ ਮਿੱਟੀ ਚੜਾਉਂਦੇ ਆ ਤੇ ਵੱਟ ਜਿਹੜੀ ਉਹ ਮੋਟੀ, ਥੋੜ੍ਹੀ ਮੋਟੀ ਜਿੱਦਾਂ ਹੋ ਜੂਗੀ ਇੱਦਾਂ। ਪੁਰਾਣੇ ਬਜ਼ੁਰਗ ਆਪਣੇ ਹਿਸਾਬ ਨਾਲ ਕੰਮ ਕਰਦੇ ਆ, ਚਾਹੇ ਪੋਤਾ ਜਿੰਨਾ ਮਰਜ਼ੀ ਕੰਮ ਹੀ ਆ, ਪਰ ਬਾਪੂ ਨੂੰ ਯਕੀਨ ਇੰਨਾ ਨਹੀਂ ਗਾ ਜਿੰਨਾ ਉਹਨਾਂ ਨੂੰ ਆਪਦੇ ਤੇ ਆ ਵੀ ਮੈਂ ਸਹੀ ਪਾ ਸਕਦਾ, ਇਹ ਨਹੀਂ ਪਾ ਸਕਦਾ। ਵਧੀਆ, ਬਾਪੂ ਕੋਲੋਂ ਸਿੱਖੂਗਾ ਸਾਰਾ ਕੁਛ। ਕਬੂਤਰਾਂ ਨੇ ਸਾਰੀ ਮੱਕੀ ਚੁਗ ਜਾਣੀ। ਕਿੰਨੇ ਕਬੂਤਰ ਆ ਮੱਕੀ ਖਾਣ ਦੇ। ਆ ਚੂਹੇ ਫੜਦਾ ਇੱਧਰ ਕੁੱਤਾ।
ਮੰਗੋ ਮੰਗੋ, ਦੁੱਧ ਨਹੀਂ ਤੂੰ ਵੱਧਦੀ ਹੋਰ ਹੈ? ਕੀ ਹੋਇਆ, ਕੀ ਹੋਇਆ? ਫੀਡ ਨਹੀਂ ਖਾਣੀ? ਖਾਧੀ ਨਹੀਂ ਫੀਡ ਇਹਨੇ?
ਇਹ ਤਾਂ ਉਹ ਪਾਈ ਅਸੀਂ ਪਾਊਡਰ ਜਿਹਾ, ਇਹਨੇ ਖਾ ਲੈਣੀ ਆ, ਲੇਟ ਖਾਂਦੀ ਆ।
ਖਾ ਲਾ। ਹੂੰ ਕੀ ਹੋਇਆ? ਚਿਚੜੀਆਂ ਚੁਚੜੀਆਂ ਵੀ ਦੇਖ ਲਈ, ਹੋਰ ਨਾ ਉਹ ਵੀ ਚਿਚੜੀਆਂ ਦੀ ਭਰੀ ਹੋਵੇ ਤਾਂ ਗਾਂ ਹੋਰ ਭਰ ਜਾਵੇ।
ਹੂੰ ਹੂੰ।
ਹਨਾ? ਚਲੋ ਜੀ, ਬਾਏ ਬਾਏ ਸਾਰਿਆਂ ਨੂੰ। ਓਏ, ਕੀ ਹੋਇਆ ਇਹਨੂੰ? ਮੈਨੂੰ ਲੱਗਦਾ ਉਹਨੇ ਮਾਰ ਦਿੱਤਾ ਭਾਈ ਨੂੰ। ਚੱਲ ਭਰਾਓ। ਆਹ ਦੇ ਇੱਥੇ ਮਾਰਿਆ ਉਹ ਜਦੋਂ ਬੱਕਰੀਆਂ ਵਾਲਾ ਗਿਆ ਨਾ।
ਹੂੰ।
ਓਹੋ, ਮੈਨੂੰ ਲੱਗਦਾ ਲੱਕ 'ਚ ਮਾਰ ਦਿੱਤਾ ਇਹਦੇ, ਲੱਕ 'ਚ ਜਾਂ ਲੱਤ ਤੇ ਮਾਰ ਦਿੱਤਾ। ਉੱਥੇ ਰੱਖਦਾ ਇਹਦੀ ਜਗ੍ਹਾ ਤੇ।
ਆਹੋ।
ਇੱਥੇ ਰੱਖ ਦੇ। ਆਹ ਲੱਤ ਤੋੜਤੀ ਆ ਇੱਧਰਲੀ, ਆਹ ਲੱਤ ਟੁੱਟ ਗਈ ਹੈ।
ਹੂੰ।
ਚਲ।